ਗੁਰਦੇਵ ਧੰਨ ਗੁਰਦੇਵ। ਅੱਜ ਅਸੀਂ ਸਾਡੇ ਬਹੁਤ ਹੀ ਸਤਿਕਾਰਯੋਗ ਧਰਮਪਾਲ ਸੰਤ ਧਰਮਪਾਲ ਜੀ ਮਹਾਰਾਜ ਡੇਰਾ ਚਾਨਣਪੁਰੀ ਵਿਖੇ ਪਹੁੰਚਣ ਦਾ ਸੁਭਾਗ ਪ੍ਰਾਪਤ ਹੋਇਆ, ਜਿੱਥੇ ਸਾਡੇ ਗਲੋਬਲ ਰਿਪਬਲਿਕਨ ਪਾਰਟੀ ਦੇ ਚੀਫ ਡਾਕਟਰ ਭੀਮ ਰਾਓ ਯਸ਼ਵੰਤ ਅੰਬੇਡਕਰ ਜੀ Hoshiarpur ਦੇ ਇਲੈਕਸ਼ਨ ਲੜ ਰਹੇ ਨੇ ਗਲੋਬਲ ਰਿਪਬਲਿਕਨ ਪਾਰਟੀ ਤੋਂ, ਉਹਨਾਂ ਨਤਮਸਤਕ ਹੋਣ ਆਏ ਹਨ। ਉਹਨਾਂ ਦੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਐਡਵੋਕੇਟ ਓ ਪੀ ਇੰਦਲ ਜੀ, ਜੋ ਨਾਰਥ ਜ਼ੋਨ ਦੇ ਪ੍ਰਭਾਰੀ ਹਨ, ਔਰ ਉਹ ਵੀ ਨਤਮਸਤਕ ਹੋਣ ਆਏ ਹਨ। ਤਾਂ ਅਸੀਂ ਬਾਬਾ ਜੀ ਦਾ ਆਸ਼ੀਰਵਾਦ ਲੈਣ ਆਏ ਹਾਂ, ਕਿਉਂਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਮਹਾਰਾਜ ਦੇ ਜਿਨ੍ਹਾਂ ਦੇ ਪੋਤਰੇ ਬਾ ਭੀਮ ਡਾਕਟਰ ਭੀਮ ਰਾਓ ਜਸ਼ਵੰਤ ਅੰਬੇਡਕਰ ਜੀ ਇੱਥੇ ਪਹੁੰਚੇ ਹਨ, ਤਾਂ ਮੈਂ ਬੜਾ ਮਾਣ ਮਹਿਸੂਸ ਅਸੀਂ ਕਰਦੇ ਹਾਂ ਕਿ ਮਹਾਂਪੁਰਸ਼ਾਂ ਤੋਂ ਆਸ਼ੀਰਵਾਦ ਲੈ ਕੇ ਇਹ ਜੋ ਚੋਣ ਮੁਹਿੰਮ ਸ਼ੁਰੂ ਕੀਤੀ ਹੈ। ਤਾਂ ਅਸੀਂ ਬਾਬਾ ਜੀ ਦੇ ਅੱਗੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਆਪਣਾ ਆਸ਼ੀਰਵਾਦ ਰੱਖੋ ਸਾਡੇ 'ਤੇ, ਤਾਂ ਜੋ ਡਾਕਟਰ ਅੰਬੇਡਕਰ ਜੀ ਮਹਾਰਾਜ ਦਾ ਜੋ ਸੋਚ ਸੀ ਪੇ ਬੈਕ ਟੂ ਸੁਸਾਇਟੀ, ਉਹਦੇ ਲਈ ਆਪਾਂ ਕੰਮ ਕਰ ਸਕੀਏ ਔਰ ਆਪਣੀ ਇੱਕ ਇੱਕ ਵੋਟ ਜਿਹੜੀ ਆ ਆਸ਼ੀਰਵਾਦ ਦੇ ਕੇ ਸੰਗਤ ਦਾ ਸਾਨੂੰ ਡਾਕਟਰ ਭੀਮ ਰਾਓ ਜਸ਼ਵੰਤ ਅੰਬੇਡਕਰ ਜੀ ਨੂੰ ਆਪਣਾ ਤੁਸੀਂ ਨਵਾਜਣਾ ਹੈ। ਇਤਨੇ ਸ਼ਬਦਾਂ ਦੇ ਨਾਲ ਮੈਂ ਬਾਬਾ ਜੀ ਦੇ ਚਰਨਾਂ 'ਚ ਕੋਟਨ ਕੋਟਨ ਪ੍ਰਣਾਮ ਕਰਦੀ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।